Shri Ji Education Point channel ਤੇ ਤੁਹਾਡਾ ਸਵਾਗਤ ਹੈ। ਹੁਣ ਸਫਲਤਾ ਦੂਰ ਨਹੀਂ ਹੈ। ਬਿਲਕੁਲ ਸਹੀ ਹੈ, Shri Ji Education Point channel ਤੁਹਾਡੀ ਹਰ ਇੱਕ ਜ਼ਰੂਰਤ ਨੂੰ ਸਮਝਦੇ ਹੋਏ ਬਿਲਕੁਲ ਫ੍ਰੀ ਆਫ ਕੋਸਟ ਕੋਚਿੰਗ ਦੇ ਰਿਹਾ ਹੈ। ਅੱਜ ਅਸੀਂ ਜਿਸ ਵਿਸ਼ੇ ਤੇ ਗੱਲ ਕਰਾਂਗੇ, ਉਹ ਜਨਰਲ ਨੌਲੇਜ ਦਾ ਇੱਕ ਬਹੁਤ ਹੀ ਇੰਪੋਰਟੈਂਟ ਵਿਸ਼ਾ ਹੈ, ਉਹ ਹੈ ENVIRONMENTAL ISSUES। ਸਾਡੇ ਐਨਵਾਇਰਮੈਂਟਸ ਦੇ ਕੀ ਇਸ਼ੂਜ਼ ਨੇ, ਉਹਨਾਂ ਨਾਲ ਰਿਲੇਟਡ ਹੈ। ਐਗਜ਼ਾਮ ਵਿੱਚ ਮਿਨੀਮਮ 3 ਔਰ 4 ਕੁਐਸਚਨ ਇਸੇ ਟੌਪਿਕ 'ਚ ਹੁੰਦੇ ਨੇ। ਤਾਂ ਆਓ ਬਿਨਾਂ ਸਮੇਂ ਗਵਾਏ ਸ਼ੁਰੂ ਕਰਦੇ ਹਾਂ ਅੱਜ ਦਾ topic environmental issues. Our first question is, what do we call the study of inland waters? Inland waters the studies ਨੂੰ ਕੀ ਕਿਹਾ ਜਾਂਦਾ ਹੈ? ਸਭ ਤੋਂ ਪਹਿਲਾਂ ਅਸੀਂ ਇਹ ਸਮਝ ਲਈਏ ਕਿ ਇਨਲੈਂਡ ਵਾਟਰ ਸਟੱਡੀ ਹੈ ਕੀ। ਇਨਲੈਂਡ ਵਾਟਰਸ ਕੀ ਹੈ? ਇਨਲੈਂਡ ਵਾਟਰਸ ਤੋਂ ਭਾਵ ਹੈ ਸਾਡੀਆਂ ਲੇਕਸ, ਸਾਡੇ rivers, streams, wetlands and ground water. ਜਦੋਂ ਇਹਨਾਂ ਸਾਰੀਆਂ ਚੀਜ਼ਾਂ ਦੀ ਸਟੱਡੀ ਕੀਤੀ ਜਾਂਦੀ ਹੈ, ਭਾਵ ਇਹ ਇਨਲੈਂਡ ਵਾਟਰਸ ਹੈ, ਜਦੋਂ ਇਹਨਾਂ ਦੀ ਸਟੱਡੀ ਕਰੀ ਜਾਂਦੀ ਹੈ ਤਾਂ ਉਸ ਸਟੱਡੀ ਨੂੰ ਕਿਹਾ ਜਾਂਦਾ ਹੈ ਲਿਮਨੋਲੋਜੀ। ਕੀ ਕਿਹਾ ਜਾਂਦਾ ਹੈ? ਲਿਮਨੋਲੋਜੀ। ਯਾਦ ਰੱਖ ਲੈਣਾ। Next question, question number 2. The National Biodiversity Congress 2007, ਜਿਸ ਨੂੰ NBC ਕਿਹਾ ਜਾਂਦਾ ਹੈ, ਨੈਸ਼ਨਲ ਬਾਇਓਡਾਇਵਰਸਿਟੀ ਕਾਂਗਰਸ। ਐਬਰੀਵੇਸ਼ਨ ਵੀ ਤੁਸੀਂ ਯਾਦ ਰੱਖ ਲੈਣਾ, ਐਗਜ਼ਾਮ 'ਚ ਕਈ ਵਾਰੀ ਐਬਰੀਵੇਸ਼ਨਸ ਵੀ ਆ ਸਕਦੇ ਨੇ। ਜਿਹੜੀ ਆਪਾਂ ਇਸ ਕਾਂਗਰਸ ਦੀ ਗੱਲ ਕਰ ਰਹੇ ਹਾਂ, ਉਹ 2017 'ਚ ਹੋਈ ਸੀ ਤੇ ਕਿਸ ਜਗ੍ਹਾ ਤੇ ਹੋਈ ਸੀ? ਸਾਡਾ ਕੁਐਸਚਨ ਹੈ ਉਹ ਕਿਸ ਜਗ੍ਹਾ ਤੇ ਹੋਈ ਸੀ, ਤਾਂ ਉਹ ਹੋਈ ਸੀ ਤ੍ਰਿਵੇਂਦਰਮਪੁਰਮ, ਕੇਰਲਾ ਦੇ ਵਿੱਚ। ਤ੍ਰਿਵੇਂਦਰਮਪੁਰਮ, ਕੇਰਲਾ ਦੇ ਵਿੱਚ। Next question, question number 3. Out of the following, choose the main features of National Ganga River Basin Authority. ਪਹਿਲਾਂ ਵੀ ਕਹਿ ਰਿਹਾ, ਇਸ ਦੇ ਐਬਰੀਵੇਸ਼ਨ ਜ਼ਰੂਰ ਧਿਆਨ ਰੱਖ ਲੈਣਾ। ਚਲੋ ਜੀ, ਇਹਦੇ ਕਿਹੜੇ ਕਿਹੜੇ ਮੇਨ ਫੀਚਰ ਸੀ? ਪਹਿਲਾਂ ਸਾਡੇ ਕੋਲੋਂ ਤਿੰਨ ਫੀਚਰਸ ਦਿੱਤੇ ਗਏ ਆ, ਅਸੀਂ ਕਲੀਅਰ ਕਰਨਾ ਹੈ ਆਪਸ਼ਨ 'ਚ ਇਹਨਾਂ ਵਿੱਚੋਂ ਤਿੰਨਾਂ ਚੋਂ ਕੀ ਤਿੰਨੇ ਸਹੀ ਨੇ ਜਾਂ ਤਿੰਨੋਂ ਗਲਤ ਨੇ ਜਾਂ ਕਿਹੜਾ ਸਹੀ ਹੈ। ਫਸਟ ਹੈ, the river basin was declared to be the unit of planning and management. ਇਹ ਗੱਲ ਬਿਲਕੁਲ ਸਹੀ ਸੀ। ਇਸ ਦਾ ਜਿਹੜਾ ਨੈਸ਼ਨਲ ਗੰਗਾ ਰਿਵਰ ਬੇਸਿਨ ਅਥਾਰਟੀ ਦਾ ਇੱਕ ਮੇਨ ਫੀਚਰ ਇਹ ਹੈਗਾ ਕਿ ਉਹ ਪਲੈਨਿੰਗ ਤੇ ਮੈਨੇਜਮੈਂਟ ਨੂੰ ਲੈ ਕੇ ਚੱਲਦੀ ਹੈ। ਦੂਸਰਾ ਹੈ, the NGRB will lead the river conservation efforts at the national level. ਇਹ ਵੀ ਬਿਲਕੁਲ ਸਹੀ ਹੈ ਕਿ ਇਹ ਨੈਸ਼ਨਲ ਲੈਵਲ ਤੇ ਜਿਹੜੀਆਂ ਵੀ ਐਫਰਟਸ ਨੇ ਉਹ ਕਰਦੀ ਹੈ। ਅੱਗੇ ਅੱਗੇ, the chairman of the NGRBA was chosen from the group of chief minister of states across the river Ganga flows. ਨਹੀਂ, ਇਸ ਤਰ੍ਹਾਂ ਦਾ ਕੁਝ ਨਹੀਂ ਹੈ, ਇਦਾਂ ਦਾ ਕੋਈ ਚੇਅਰਮੈਨ ਨਹੀਂ ਚੁਣਿਆ ਜਾਂਦਾ। ਤਾਂ ਸਾਡੇ ਕੋਲ ਰਾਈਟ ਆਨਸਰ ਕੀ ਹੈ? ਫਸਟ ਤੇ ਸੈਕਿੰਡ ਠੀਕ ਹੈ, ਯਾਨੀ A option is the right answer.
Question number 4. The chairman of the Intergovernment Panel on Climate Change, ਯਾਨੀ IPCC। IPCC ਦਾ ਕਿਉਂ ਨਾਮ ਆਇਆ, ਇਸ ਬਾਰੇ ਵੀ ਅਸੀਂ ਵਿਸਥਾਰ ਚ ਬਾਅਦ ਚ ਗੱਲ ਕਰਾਂਗੇ। ਤਾਂ ਇਸ ਦਾ ਚੇਅਰਮੈਨ ਕੌਣ ਹੈ? ਇਸ ਦੇ ਬਿਲਕੁਲ ਜੋ ਨਵੇਂ ਚੇਅਰਮੈਨ ਨੇ, ਉਹ ਹੈ ਜਿਮਸਕਾ। ਕਿਆ ਹੈ? ਉਹਨਾਂ ਦਾ ਨਾਮ ਹੈ ਜਿਮਸਕਾ। ਨੈਕਸਟ ਹੈ, a new species of banana was discovered recently by scientists. The trees could reach a height of 11 meters. ਜਿਹੜੇ ਇਸ ਬਨਾਨਾ ਦੇ ਟਰੀ ਦੀ ਹਾਈਟ ਹੈ, ਉਹ 11 ਮੀਟਰ ਹੈ। And the banana has an orange colored pulp. ਤੇ ਇਹਦੇ ਵਿੱਚ ਵਾਈਟ ਕਲਰ ਦਾ ਪਲਪ ਨਹੀਂ ਹੈ, ਬਲਕਿ orange colour ਦਾ ਪਲਪ ਹੈ। ਤੇ ਇਹ ਜਿਹੜੀ ਬਨਾਨਾ ਸਪੀਸੀਜ਼ ਕਿੱਥੇ ਕਿੱਥੇ ਫਾਊਂਡ ਹੋਈਆਂ ਨੇ? ਇਹ ਜਿਹੜੀ ਚੀਜ਼ ਹੈ, ਇਹ ਸਾਨੂੰ ਕਿੱਥੇ ਮਿਲੀ ਹੈ ਜੀ? ਇਹ ਸਾਨੂੰ ਮਿਲੀ ਹੈ ਸਾਡੇ ਕੱਲੇ ਅੰਡੇਮਾਨ ਆਈਲੈਂਡਸ। ਕਿੱਥੇ ਮਿਲੀ ਹੈ ਜੀ? ਅੰਡੇਮਾਨ ਆਈਲੈਂਡਸ। ਕੇਲੇ ਦੀ ਇੱਕ ਕਿਸਮ ਹੈ ਜਿਨ੍ਹਾਂ ਦੇ ਦਰਖਤ ਦੀ ਹਾਈਟ ਹੈਗੀ ਹੈ 11 ਮੀਟਰ ਤੇ ਉਹਦੇ ਜਿਹੜਾ ਪਲਪ ਹੈਗਾ, ਯਾਨੀ ਉਹ ਵਾਈਟ ਕਲਰ ਦਾ ਵੀ ਨਹੀਂ ਵਿੱਚੋਂ ਨਿਕਲਦਾ, ਉਹ ਕਿਹੜੇ ਕਲਰ ਦਾ? ਉਹ orange colour ਦਾ ਹੈ। Next question. Which of the following national parks is home to the Great Indian Warhorn Rhinoceros? ਕਿਹੜਾ ਹੈ ਉਹ? ਕਿਹੜਾ ਇੱਕੋ ਇੱਕ ਹੈ? ਕਿਹੜਾ ਨੈਸ਼ਨਲ ਪਾਰਕ ਹੈ ਜੀ ਉਹ? ਬਿਲਕੁਲ ਸਹੀ ਤੁਸੀਂ ਆਨਸਰ ਦੇ ਰਹੇ ਹੈਗੇ ਹੋ, ਉਹ ਹੈ ਜੀ ਕਾਜ਼ੀਰੰਗਾ ਨੈਸ਼ਨਲ ਪਾਰਕ। ਕਿਹੜਾ ਹੈ ਜੀ? ਕਾਜ਼ੀਰੰਗਾ ਨੈਸ਼ਨਲ ਪਾਰਕ ਹੈ। ਤੁਹਾਨੂੰ ਦੱਸ ਦਵਾਂ, ਜਿਹੜਾ ਕਾਜ਼ੀਰੰਗਾ ਨੈਸ਼ਨਲ ਪਾਰਕ ਹੈਗਾ, ਉਹ ਅਸਮ ਵਿੱਚ ਸਥਿਤ ਹੈ। ਉਹ ਅਸਮ 'ਚ ਸਥਿਤ ਹੈ। Next question. The Mahatma Gandhi Marine National Park is located in which of the following parts of India? Very very important question ਕਿ ਜਿਹੜਾ ਮਹਾਤਮਾ ਗਾਂਧੀ ਮਰੀਨ ਨੈਸ਼ਨਲ ਪਾਰਕ ਹੈ, ਉਹ ਕਿੱਥੇ ਹੈ ਜੀ? ਉਹ ਅੰਡੇਮਾਨ ਨਿਕੋਬਾਰ ਤੇ ਹੈ। SH8, SH8 ਜਗ੍ਹਾ ਹੈ ਜਿਸ ਦੇ ਵਿੱਚ ਅੰਡੇਮਾਨ ਤੇ ਨਿਕੋਬਾਰ ਦੇ ਵਿੱਚ ਜਿਸ ਤੇ ਜਗ੍ਹਾ ਤੇ ਨੈਸ਼ਨਲ ਪਾਰਕ ਲੋਕੇਟਡ ਹੈ। ਕਿਹੜਾ ਨੈਸ਼ਨਲ ਪਾਰਕ ਹੈ? ਦਾ Mahatma Gandhi Marine National Park. Next question. The following place is the only home of hangul in the world. ਪੂਰੇ ਸੰਸਾਰ ਵਿੱਚ ਹੰਗੁਲ ਇੱਕ ਸਾਡੇ ਕੋਲ ਜਾਨਵਰ ਹੈ, ਉਹਦੇ ਲਈ ਇੱਕੋ ਇੱਕ ਘਰ ਹੈ ਪੂਰੇ ਸੰਸਾਰ ਵਿੱਚ। ਉਹ ਕਿਹੜੀ ਜਗ੍ਹਾ ਹੈ? ਉਹ ਹੈਗੀ ਹੈ ਜੀ Dachigam National Park in Jammu Kashmir. ਕਿਹੜਾ ਹੈ ਜੀ? Dachigam National Park in Jammu Kashmir, ਸਿਰਫ ਇੱਕੋ ਇੱਕ।
ਨੈਕਸਟ ਹੈ question 9th, where is the North Button Island National Park located? North Button Island, North Button Island National Park located? Question number 9, ਇਹਦਾ ਸਾਡੇ ਕੋਲ ਬਿਲਕੁਲ ਸਹੀ ਆਨਸਰ ਹੈ ਜੀ, ਇਹ ਵੀ ਸਾਡਾ ਅੰਡੇਮਾਨ ਅਤੇ ਨਿਕੋਬਾਰ ਆਈਲੈਂਡਸ 'ਚ ਹੈ। ਤੁਹਾਨੂੰ ਵੈਸੇ ਦੱਸ ਦਵਾਂ, ਜਿਹੜਾ ਇਹ North Button Island National Park ਹੈ, ਇਹਦਾ ਜਿਹੜਾ ਸੈਟਅਪ ਹੋਇਆ ਸੀਗਾ, ਉਹ ਹੋਇਆ ਸੀਗਾ 1979 ਚ, 1979 ਵਿੱਚ। The Salim Ali National Park located in J&K is named after whom? Salim Ali National Park ਬਣਿਆ ਕਿਹਦੇ ਨਾਮ ਤੇ ਹੈ? ਸਾਰੇ ਸਲੀਮ ਅਲੀ ਨਜ਼ਰ ਆ ਰਹੇ ਸਾਨੂੰ, ਪਰ ਸਾਡਾ ਰਾਈਟ ਆਨਸਰ ਕੀ ਹੈ? ਸਾਡਾ ਰਾਈਟ ਆਨਸਰ ਕੀ ਹੈ? ਉਹ ਸਲੀਮ ਅਲੀ ਹੈ ਜਿਹੜੇ ਇੰਡੀਅਨ ਔਰਨੀਥੋਲੋਜਿਸਟ ਹੈਗੇ ਨੇ। ਜਿਹੜੇ ਇੰਡੀਅਨ ਔਰਨੀਥੋਲੋਜਿਸਟ ਸੀਗੇ ਸਲੀਮ ਅਲੀ, ਉਹਨਾਂ ਦੇ ਨਾਮ ਤੇ ਬਣਿਆ ਦਾ Salim Ali National Park. Next, where was the United Nations Conference on Environment and Development or the Earth Summit held ਹੈ? ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ। ਪਹਿਲੀ ਗੱਲ ਐਬਰੀਵੇਸ਼ਨਸ ਦੇਖ ਲੈਣਾ। ਇਹ ਨਾਲ United Nations Conference on Environment and Development ਜਾਂ ਜਿਸ ਨੂੰ ਦਾ ਅਰਥ ਸਮਿਟ ਵੀ ਕਹਿੰਦੇ ਆ, ਇਹ ਕਿਸ ਜਗ੍ਹਾ ਤੇ ਹੋਇਆ ਸੀਗਾ? ਇਹ ਹੋਇਆ ਸੀਗਾ ਰਿਓ ਡੀ ਜਨੇਰੀਓ, ਜੋ ਕਿ ਕਿੱਥੇ ਹੈ ਜੀ? ਬ੍ਰਾਜ਼ੀਲ ਦੇ ਵਿੱਚ ਹੈ। ਜੋ ਕਿ ਕਿਸ ਜਗ੍ਹਾ ਤੇ ਹੈ? ਸਾਡਾ ਹੈਗਾ ਬ੍ਰਾਜ਼ੀਲ ਚ ਹੈ, ਧਿਆਨ ਰੱਖ ਲੈਣਾ ਇਹ ਬ੍ਰਾਜ਼ੀਲ। ਰਿਓ ਦੇ ਜਨੇਰੀਓ ਸਾਡੇ ਕੋਲੋਂ ਇੱਕ ਜਗ੍ਹਾ ਹੈ ਜੋ ਕਿ ਬ੍ਰਾਜ਼ੀਲ 'ਚ ਹੈ, ਜਿੱਥੇ ਜਾਂ United Nations Conference on Environment and Development ਇੱਕ ਸਿਸਟਮ ਬਣਿਆ ਸੀ। ਚਲੋ ਜੀ, next question. The study and analysis of dependence and interactions among various organisms and their habitats is known as. Very, very important question. The study and the analysis of dependence and the interaction among various organism ਨੂੰ ਯਾਦ ਰੱਖ ਲਿਓ and their habitats ਨੂੰ। ਇਸ ਨੂੰ ਕੀ ਕਿਹਾ ਜਾਂਦਾ ਹੈ ਜੀ? ਇਸ ਨੂੰ ਕਿਹਾ ਜਾਂਦਾ ਹੈਗਾ ਐਕੋਲੋਜੀ। ਕੀ ਕਿਹਾ ਜਾਂਦਾ ਹੈ? ਇਕੋਲੋਜੀ ਕਿਹਾ ਜਾਂਦਾ ਹੈ। ਜੇ ਮੈਂ ਇੰਡੀਆ ਵਿੱਚ ਗੱਲ ਕਰਾਂ ਤਾਂ ਇੰਡੀਆ 'ਚ ਜਿਹੜੇ ਫਾਦਰ ਆਫ ਇਕੋਲੋਜੀ ਨੂੰ ਰਾਮਦੇਵ ਮਿਸ਼ਰਾ ਨੂੰ ਕਿਹਾ ਜਾਂਦਾ ਹੈਗਾ। ਸਾਡੇ ਕੋਲੋਂ ਰਾਮਦੇਵ, ਕੁਝ ਲੋਕ ਰਾਮਦੇਵ ਵੀ ਕਹਿ ਲੈਂਦੇ ਨੇ, ਰਾਮਦੇਵ ਮਿਸ਼ਰਾ।
ਇਹਨਾਂ ਨੂੰ ਸਾਡਾ ਜਿਹੜਾ ਹੈਗਾ the father of ecology in India ਕਿਹਾ ਜਾਂਦਾ ਹੈ। Next question. Dash found the International Society for Tropical Ecology in 1956 and its international journal Tropical Ecology, which began publication in 1960, and also found the National Institute of Ecology and the International Journal of Ecology and Environmental Sciences. Question ਨੂੰ ਧਿਆਨ ਨਾਲ ਸਮਝਣਾ। ਇਹਦੇ ਸਾਡੇ ਕੋਲ ਦੋ ਕੁਐਸਚਨ ਹੋ ਗਏ ਨੇ। ਪਹਿਲਾਂ ਤਾਂ ਪੁੱਛਿਆ ਵੀ ਕਿਹਨਾਂ ਨੇ ਜਿਹੜਾ ਸੀਗਾ ਟ੍ਰੋਪੀਕਲ ਇਕੋਲੋਜੀ ਇਹਨੂੰ 1956 ਵਿੱਚ ਫਾਊਂਡ ਕੀਤਾ ਸੀ। ਨਾਲ ਹੀ ਉਹਨੇ ਕਹਤਾ and also found the National Institute of Ecology. ਹੁਣ ਅਸਲ 'ਚ ਪਹਿਲਾਂ ਜੇ ਗੱਲ ਕਰੀਏ ਤਾਂ 1956 ਦੀ, ਇਸ ਦਾ ਆਨਸਰ ਹੈ found the International Society for Tropical. International Society ਜਿਹੜੀ ਸੀਗੀ ਟ੍ਰੋਪੀਕਲ ਇਕੋਲੋਜੀ ਦੀ, ਉਹ ਅਸਲ 'ਚ ਜਿਹੜੀ ਹੈਗੀ ਹੈ ਉਹਦੀ ਜਿਹੜੀ ਸਥਾਪਨਾ ਕੀਤੀ ਸੀ, ਉਹ ਕੀਤੀ ਸੀ ਰਾਮਦੇਵ ਨੇ। ਪਰ ਜੇ ਸਾਨੂੰ ਕੱਲਾ ਇੰਨਾ ਇੰਨਾ ਹੀ ਕੁਐਸਚਨ ਆਂਦਾ ਤਾਂ ਇਹਦਾ ਆਨਸਰ ਹੁੰਦਾ ਏ, ਪਰ ਨਾਲ ਹੀ ਉਹਨੇ ਕਹਿਤਾ and also found the National Institute of Ecology. ਤਾਂ ਨੈਸ਼ਨਲ ਇੰਸਟੀਚਿਊਟ ਆਫ ਇਕੋਲੋਜੀ ਦੀ ਸਥਾਪਨਾ ਕਿਹਨੇ ਕੀਤੀ ਸੀ? ਉਹਦੇ ਚ ਰਾਮਦੇਵ ਵੀ ਸੀਗਾ ਤੇ ਜੀ ਐਸ ਪੁਰੀ ਵੀ ਸੀਗੇ। ਤਾਂ ਇਸ ਲਈ ਕੀ ਹੈ, ਇਸ ਦਾ ਆਨਸਰ ਆ ਗਿਆ ਜੀ ਸਾਡੇ ਕੋਲੋਂ ਬੀ ਆ ਗਿਆ, Ramdev Mishra and GS Puri. Next question. Who coined the term ecology? Very very important question. Ecology term ਕਿਸਨੇ ਸਭ ਤੋਂ ਪਹਿਲਾਂ ਗੱਲ ਕੀਤੀ ਇਸ ਬਾਰੇ, ਟਰਮ ਕਿੰਨੇ ਬਣਾਈ ਹੈ? ਇਹ ਬਣਾਈ ਹੈ ਅਰਨਸਟ ਹੈਕਲ। ਕੀ ਨਾਮ ਹੈ? ਅਰਨਸਟ ਹੈਕਲ ਨੇ, ਯਾਦ ਰੱਖ ਲੈਣਾ। Next question. ਹਾਂ, ਜਿਹੜਾ ਇੱਥੇ ਗੱਲ ਕਰਨਾ who coined the term ecology, ਇਹ ਜਿਹੜੀ ਸੀਗੀ ਅਰਨਸਟ ਕੈਸਟਰ ਨੇ ਇਹ ਬਣਾਈ ਸੀ, ਉਹਨਾਂ ਨੇ ਟਰਮ ਸਥਾਪਿਤ ਕੀਤੀ ਸਾਡੇ ਕੋਲੋਂ ਇਨ 1866 ਦੇ ਵਿੱਚ। Next question. The 2007 Nobel Prize for Peace was shared between whom? ਜਿਹੜੀ ਸਾਡੀ ਨੋਬਲ ਪ੍ਰਾਈਜ਼ ਅਥਾਰਟੀ ਆ, ਉਹਨਾਂ ਨੇ 2007 ਵਾਲਾ ਨੋਬਲ ਪ੍ਰਾਈਜ਼ ਜੋ ਕਿ ਸ਼ਾਂਤੀ ਲਈ ਮਿਲਦਾ, ਪੀਸ ਲਈ ਮਿਲਦਾ, ਉਹ ਦੋ ਜਾਣਿਆਂ 'ਚ ਸ਼ੇਅਰ ਕੀਤਾ ਸੀ। ਉਹ ਕਿਹੜੇ ਕਿਹੜੇ ਸੀ? ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਨਾ, IPCC ਦਾ ਨਾਮ ਆਇਆ, ਇੱਕ ਆਇਆ ਸੀ ਜਿਹਦਾ, ਜਿਸ 'ਚ ਆਇਆ ਸੀ ਦਾ Intergovernmental Panel on Climate Change and Al Gore. ਇਹਨਾਂ ਦੋਨਾਂ ਵਿੱਚ ਜਿਹੜੀ ਸੀਗੀ ਉਹ ਸ਼ੇਅਰ ਹੋਈ ਸੀ। B option is the right answer. ਇਹ ਸੀ ਸਾਡਾ ਅੱਜ ਦਾ ਟੌਪਿਕ ENVIRONMENTAL ISSUES ਤੇ। ਬਹੁਤ ਹੀ ਮਿਹਨਤ ਨਾਲ ਬਣਾਇਆ ਗਿਆ ਟੌਪਿਕ ਹੈ। ਜੇਕਰ ਇਹ ਟੌਪਿਕ ਤੁਹਾਨੂੰ ਪਸੰਦ ਆਇਆ ਹੈ ਤਾਂ ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਦੇਣਾ ਤੇ ਹਾਲੇ ਤੱਕ ਜਿਨ੍ਹਾਂ ਨੇ SHREE JI EDUCATION POINT channel ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ, ਜਲਦੀ ਕਰ ਲਓ, ਕਿਉਂਕਿ ਅਸੀਂ ਹਰ ਰੋਜ਼ ਵੀਡੀਓਜ਼ ਲੈ ਕੇ ਆ ਰਹੇ ਹਾਂ ਕੰਪੀਟੀਟਿਵ ਐਗਜ਼ਾਮਸ ਦੇ ਲਈ।
ਕਦੀ ਕਦੀ ਅਸੀਂ ਮੋਟੀਵੇਸ਼ਨਲ ਵੀਡੀਓ ਵੀ ਪਾ ਰਹੇ ਹਾਂ, ਜੋ ਕਿ ਤੁਹਾਡੀ ਲਾਈਫ ਲਈ ਬਹੁਤ ਜ਼ਰੂਰੀ ਹੈ। ਇਸੇ ਤਰ੍ਹਾਂ ਹੀ ਹਰ ਰੋਜ਼ ਕੁਝ ਨਵਾਂ ਲੈ ਕੇ ਆ ਰਹੇ ਹਾਂ ਸਿਰਫ ਤੁਹਾਡੇ ਲਈ, ਉਹ ਵੀ free of cost. Thanks a lot.